ਸਾਢੇ ਪੰਦਰਾਂ ਸੋਲਾਂ, ਸਾਢੇ ਪੰਦਰਾਂ ਸੋਲਾਂ ਦਾ ਮੈਚ ਹੋਣਾ। ਅਮਰੀਕ ਚੱਕ ਮਾਈਕ ਤੇ ਕਰ ਗੱਲ ਨੌਜਵਾਨ।
ਆਓ ਸਾਹਮਣੇ ਕਹਿੰਦੇ ਪਹਿਲੀ kabaddi ਪੈ ਗਈ ਮੇਰੇ ਮਿੱਤਰੋ, ਉਹ ਦਬੁਰਜੀ ਵਾਲਾ ਦੀਪ ਆ ਗਿਆ। ਆਓ ਸਾਹਮਣੇ ਕਹਿੰਦੇ ਦੀਪ, ਉਹ ਲੋਕ ਬੜਾ ਕਹਿ ਦੋ ਤਾੜੀ ਮਾਰਦੇ ਆ ਮੇਰੇ ਮਿੱਤਰੋ। ਇਹ ਕਹਿੰਦਾ ਮੈਂ ਕਹਿ ਕੇ ਤੁਰਿਆ ਸੀ ਵੀ ਅੱਜ ਖੇਡਣ ਨਹੀਂ, ਅੱਜ ਜਿੱਤਣ ਚੱਲੇ ਆ, ਉਹ ਆ ਗਿਆ।
ਆਓ shahzad ali ਉੱਡਣਾ ਸੱਪ, ਉੱਡਣਾ ਸੱਪ ਦੁਕਾਨ ਦੇ ਵਿੱਚ ਫੜੂ ਕਿ ਨਹੀਂ? ਗੱਲ ਸਮਝ ਨਹੀਂ ਮੇਰੇ ਮਿੱਤਰੋ। ਸੈਕਿੰਡ ਸੈਮੀ ਫਾਈਨਲ। ਆਓ kabaddi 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 ਤੇ ਨੰਬਰ ਸ਼ਾਜੀ ਦਾ, ਨੰਬਰ ਸ਼ਾਜੀ ਦਾ। ਰਵੀ ਸ਼ਾਜੀ ਠੀਕ ਆ। ਆਓ ਮੇਰੇ ਵੀਰੋ, ਥੋੜੀ ਠੰਡ ਹੈ ਪਰ ਫਿਰ ਵੀ ਖਿਡਾਰੀ ਮੇਰੇ ਵੀਰੋ ਸਵਾਦ ਲੈਂਦੇ ਐ, ਜੋ ਖਿਡਾਰੀ ਸਵਾਦ ਲੈਂਦੇ ਐ। ਇਧਰ ਸੁਖਮਨ ਦੀ ਫੋਟੋ ਹੈ, ਨਾਲ ਕਹਿੰਦੇ ਸੰਦੀਪ ਨੰਗਲਮੀਆਂ ਦੀ ਫੋਟੋ ਹੈ, ਇਧਰ ਕਹਿੰਦੇ ਹਕੀਤ ਬਰਾੜ ਦੀ ਫੋਟੋ ਹੈ, ਆਓ ਦੀਪ ਸਿੱਧੂ ਦੀ ਫੋਟੋ ਹੈ, ਆਓ ਮੇਰੇ ਵੀਰੋ dugal ਵਾਲੇ ਬਿੱਟੂ ਦੀ ਫੋਟੋ ਹੈ। ਇਸ ਵੇਲੇ ਖੇਡ ਮੈਦਾਨ ਅੰਦਰ ਮੂਸੇ ਵਾਲੇ ਸਿੱਧੂ ਦੀ ਫੋਟੋ ਹੈ, ਪਰ ਖੇਡ ਮੈਦਾਨ ਅੰਦਰ dep daburji, dep daburji. ਲਓ Makhan Makhi ਆ ਗਿਆ ਇਸ ਵੇਲੇ।
ਆਓ ਸਾਹਮਣੇ ਕਹਿੰਦੇ ਮੱਖੀ ਦੀ ਰੇਡ ਪੈ ਰਹੀ ਆ ਮੇਰੇ ਮਿੱਤਰੋ। ਇਹ ਕਹਿੰਦੇ ਚਾਰ ਦੇ ਚਾਰੇ ਪਿਆਰ ਨੇ, ਇਹ ਬਾਜੇ ਵਾਲੇ ਭਾਊ ਬੱਲੀਏ dep daburji ਵੀ ਆ ਤੇ ਮੋਰਿੰਡਾ ਤੇ ਕਾਲੇ ਚੌਧਰੀ ਵੱਲੋਂ ਗਿਆਰਾਂ ਹਜ਼ਾਰ।
Meshi Harkhowal ਤੇ ਕਾਕਾ ਮੇਰੇ ਵੀਰੋ, ਮੇਸ਼ੀ ਤੇ ਕਾਕਾ, ਮੇਸ਼ੀ ਦੇ ਕਾਕਾ ਮੇਸ਼ੀ ਠੀਕ ਹੈ। ਸੱਚੇ ਪਾਤਸ਼ਾਹ ਮਿਹਰ ਕਰਨ, ਹਲਕੀ ਚੋਟ ਮਹਿਸੂਸ ਕਰ ਰਿਹਾ ਹੈ। ਆਓ shahzad ali ਫਕੀਰ ਹੁਸੈਨ ਦਾ ਪੁੱਤਰ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ, ਜਿਹੜੇ ਜਲੰਧਰ ਦਾ ਨੌਜਵਾਨ ਇਸ ਵੇਲੇ kabaddi ਪਾ ਰਿਹਾ ਹੈ। shakarpur ਦੇ Bahu Akbarpur ਦਾ ਸੈਮੀ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ dugal ਦੇ kabaddi ਕੱਪ ਦਾ ਦੂਜਾ ਸੈਮੀ ਮੇਰੇ ਮਿੱਤਰੋ। ਉਹ dugal ਵਾਲਿਓ ਕੀ ਹਾਲ ਚਾਲ ਆ?
ਆਓ ਸਵਾਦ ਸਵਾਦ ਆ ਕਹਿੰਦੇ ਪਹਿਲੀ kabaddi ਕਾਲੇ ਚੌਧਰੀ ਵੱਲੋਂ ਗਿਆਰਾਂ ਹਜ਼ਾਰ ਦੀ।
ਗਿਆਰਾਂ ਹਜ਼ਾਰ ਕਾਲੇ ਚੌਧਰੀ ਵੱਲੋਂ ਮੇਰੇ ਵੀਰੋ। ਦਬੁਰਜੀ ਵਾਲਾ ਨੱਚਦਾ ਟੱਪਦਾ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਨਰਿੰਦਰ ਰਾਮ ਬਿੱਟੂ ਦੀਆਂ ਯਾਦਾਂ ਨੇ, ਸਰੋਵਰ ਦੀਆਂ ਯਾਦਾਂ ਨੇ। ਅੱਜ ਦਾ ਵੱਡਾ ਖੇਡ ਮੇਲਾ ਮੇਰੇ ਵੀਰੋ, ਸਾਰੇ ਸਹਿਯੋਗੀਆਂ ਦਾ, ਸਾਰੇ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਨੇ ਮੇਰੇ ਵੀਰੋ ਸਪੋਰਟ ਕੀਤੀ ਹੈ ਇਸ ਮੇਲੇ ਦੇ ਲਈ, ਸਾਰਿਆਂ ਦਾ ਗਹਿ ਗੱਡਵਾਂ ਧੰਨਵਾਦ ਹੈ। ਦਬੁਰਜੀ ਵਾਲਾ ਗਿਆਰਾਂ ਹਜ਼ਾਰ ਦੀ ਪਹਿਲੀ ਪਾ ਕੇ ਵਾਪਸ ਗਿਆ। Makhan Makhi ਆ ਗਿਆ।
ਆਓ ਸਾਹਮਣੇ ਕਹਿੰਦੇ ਮੱਖੀ ਮੇਰੇ ਮਿੱਤਰੋ, ਪਿਆਰ ਔਰ ਪਿਆਰ ਹੈ। ਉਹ ਦੀਪ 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 ਦੁਨੀਆ ਪਿਆਰ ਕਰਦੀ। ਉਹ ਦੇਖੋ ਸਾਹਮਣੇ ਇਸ ਵੇਲੇ ਮੱਖੀ ਕਹਿੰਦੇ ਮੇਰੇ kabaddi ਪਾ ਰਿਹਾ ਹੈ। ਵੱਡੇ ਮਨਾਂ ਦੀ ਟੱਕਰ।
ਏ kabaddi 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 kabaddi. ਓਏ ਨੰਬਰ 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 ਆਓ ਸਾਹਮਣੇ।
ਨੰਬਰ ਮੱਖੀ ਦਾ ਨੰਬਰ। ਉਹ dugal ਵਾਲਿਓ, ਆਹੀ ਟੱਕਰ ਦੇਖਣੀ ਚਾਹੁੰਦੇ ਸੀ ਤੁਸੀਂ ਨਾ ਫਿਰ। ਵਾਹ ਵਾਹ, ਸੋਹਣੀ ਖੇਡ kabaddi ਦੀ, ਵਾਹ ਸੋਹਣੀ ਖੇਡ kabaddi ਦੀ। ਲੱਖਾ dugal ਕਿਹੜੇ ਪਾਸੇ ਹੈ ਯਾਰ? ਉਹਦਾ ਚਿਹਰਾ ਤੇ ਦਿਖਾ ਦਿਓ ਮੈਨੂੰ, ਕਿਹੜੇ ਪਾਸੇ ਬੈਠਾ ਹੈ ਲੱਖਿਆ। ਇੱਕ ਵਾਰੀ ਬਾਂਹ ਖੜੀ ਕਰਕੇ ਦੱਸ ਦੀ ਵੀ ਖੁਸ਼ ਹੈ। ਅੱਜ ਸਾਰੀ ਸੰਗਤ ਹੈ ਜਿਹੜੀ dugal ਦੇ ਵਿੱਚੋਂ ਖੁਸ਼ ਜਾ ਰਹੀ ਹੈ। ਮੇਲਾ ਸਮੇਂ ਸਿਰ ਹੈ, ਖਿਡਾਰੀ ਚੋਟੀ ਦੇ ਨੇ, ਨਵੇਂ ਖਿਡਾਰੀਆਂ ਨੂੰ ਵੀ ਮੌਕਾ ਦਿੱਤਾ, ਆਓ ਦੁਨੀਆ ਦੇ ਸਟਾਰਾਂ ਨੂੰ ਵੀ ਮੌਕਾ ਦਿੱਤਾ। ਇਹ ਮੇਰੇ ਵੀਰੋ ਸੋਚ ਸੀਗੀ ਬਿੱਟੂ dugal ਦੀ ਵੀ ਹਰ ਇੱਕ ਖਿਡਾਰੀ ਦਾ, ਹਰ ਇੱਕ ਬੰਦੇ ਦਾ ਮਾਣ ਹੋਣਾ ਚਾਹੀਦਾ। ਉਹ ਸੋਚ ਤੇ ਮੇਰੇ ਵੀਰੋ ਆਓ ਸਾਹਮਣੇ Rajji Rajji Bhulan royal sports club ਵੱਲੋਂ ਖੇਡਿਆ ਤੇ ਮੇਰੇ ਵੀਰੋ ਸਿਰੇ ਦਾ ਜਾਫੀ ਬਣ ਕੇ ਨਿਤਰਿਆ, ਪਹਿਲੇ ਨੰਬਰ ਦਾ ਜਾਫੀ ਬਣ ਕੇ ਨਿਤਰਿਆ ਯੂਰਪ ਦੇ ਖੇਡ ਮੈਦਾਨਾਂ ਦਾ। shahzad ali ਮਾਣ ਜੱਸੀ ਨੂੰ ਮੇਰੇ ਵੀਰੋ, ਫਰਵਾਹੀ ਵਾਲੇ ਨੂੰ ਯਾਰੀ ਹੈ। ਜੱਸੀ ਦਾ ਇਹਦੇ ਮੇਲੇ ਦੇ ਲਈ ਵੀ ਵੱਡਾ ਸਹਿਯੋਗ ਹੈ। ਲਾਭਾਰਖ ਪੁੱਜਾ ਹੋਇਆ ਰੁੰਮੀ ਵਾਲੇ ਮਾਨੇ ਹੋਣਾ ਦਾ, ਰਿੰਕੂ ਸਮਰੇ ਹੋਣਾ ਦਾ, ਸਾਰਿਆਂ ਦਾ ਧੰਨਵਾਦ ਕਰਾਂਗੇ ਸਮੇਂ ਸਮੇਂ ਤੇ ਪਿੰਡਰਾਂ ਵਾਲੇ ਭਜੰਦਰੇ ਬਾਈ ਦਾ। ਆਓ ਵੇਖਣਾ ਵੀ ਇਸ ਵੇਲੇ ਲੰਗੇੜੀਆਂ ਅਮਨ ਦਾ। ਇਸ ਵੇਲੇ kabaddi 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 shilu ਦੀ, ਇੱਕ ਪਾਸੇ ਸ਼ੈਲੀ ਕਾਸ਼ੀਪੁਰੀਆ
ਵਾਹ ਗੱਭਰੂ ਹੈ। ਇੱਧਰ ਕਹਿੰਦੇ ਕਾਲੇ ਚੌਧਰੀ ਵੱਲੋਂ ਦੂਜੀ kabaddi ਗਿਆਰਾਂ ਹਜ਼ਾਰ ਦੀ। ਇਹ ਕਹਿੰਦੇ dep daburji ਵਾਲਾ ਉਹ ਬੈਠਾ, ਕਹਿੰਦੇ ਵੱਡਾ ਭਰਾ ਲੱਖਾਂ dugal, ਪਰ ਕਹਿੰਦੇ ਦਿਲ ਤੇ ਪੱਥਰ ਰੱਖ ਕੇ ਓਏ ਲੋਕਾਂ ਨੂੰ ਖੁਸ਼ੀ ਦੇਣੀ ਬਿੱਲਿਆ, ਇਹ ਵੱਡੀ ਗੱਲ ਹੈ। ਓਏ ਦਿਲ ਤੇ ਪੱਥਰ ਰੱਖ ਕੇ ਲੋਕਾਂ ਨੂੰ ਖੁਸ਼ੀ ਦੇਣੀ ਇਹ ਬਿੱਲਿਆ ਵੱਡੀ ਗੱਲ ਹੈ, ਕੋਈ ਜਿਗਰ ਵਾਲਾ ਕਰ ਸਕਦਾ। ਇਹ ਪਰ ਕਹਿੰਦੇ ਮੱਖੀ ਕਲਾਂ ਵਾਲਾ ਉਹ kabaddi ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਏਦਾਂ ਪੈਂਦਿਆ shilu ਜਿਹੜਾ ਕੰਮ ਰਿਹਾ ਤੇ ਗੱਡੀ ਦਾ ਸ਼ੀਸ਼ਾ ਮੂਹਰਲਾ ਝਾੜਨਾ ਪੈਣਾ। ਓ ਦੀਪ ਆ ਗਿਆ।
ਦਬੁਰਜੀ ਵਾਲਾ, ਦੀਪ ਸਿੱਧੂ ਦੀਆਂ ਯਾਦਾਂ ਨੇ ਮੇਰੇ ਮਿੱਤਰੋ। ਆਓ ਘਾਂਗਾ ਘਰੂ ਬਣਾਂਗਾ, ਘਾਂਗਾ ਘਰੂ ਬਣਾਂਗਾ। ਗਿਆਰਾਂ ਹਜ਼ਾਰ ਕਾਲੇ ਚੌਧਰੀ ਵੱਲੋਂ ਮੇਰੇ ਮਿੱਤਰੋ। ਔਰ ਦੂਜੇ ਪਾਸੇ ਗੁਰਵਿੰਦਰ, ਗੁਰਵਿੰਦਰ ਤੇ ਦੀਪ, ਗੁਰਵਿੰਦਰ ਤੇ ਦੀਪ, ਗੁਰਵਿੰਦਰ ਤੇ ਦੀਪ।
ਕਾਲੀ ਕਾਬੀ ਮਿੱਤਰਾਂ ਦੀ ਰਾਤੀ ਟੁੱਟ ਗਈ ਨੀਂਦ ਨਾ ਆਈ।
ਉਹ dugal ਵਾਲਿਓ, ਕੀ ਹਾਲ ਚਾਲ ਆ?
ਉਹ ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ ਮੇਰੇ ਮਿੱਤਰੋ। ਅੱਜ ਲੋਕ ਭੰਗੜਾ।
ਲੋਈਆਂ ਘੁੱਕਦੀਆਂ, ਲੋਈਆਂ ਘੁੱਕਦੀਆਂ ਪਟਾਲੀਆਂ, ਲੋਈਆਂ ਘੁੱਕਦੀਆਂ। ਆਓ ਸਾਹਮਣੇ ਖੇਡ ਮੈਦਾਨ ਅੰਦਰ Makhan Makhi, Makhan Makhi, ਮਾਝਾ ਐਕਸਪ੍ਰੈਸ। ਔਰ ਦੂਜੇ ਪਾਸੇ haryana ਏ ਦਾ Bahu Akbarpur ਵਾਲਾ ਕਰਦਾ ਕਮਾਲ। ਲੈ ਵੀ ਸੋਹਣਿਆ, ਨਾਂ ਦੱਸ ਰਹੇ ਇਸ ਗੱਭਰੂ ਦਾ ਕੀ ਹੈ ਇਸ ਵੇਲੇ?
ਇਹ shilu ਕੇ ਵਾਲਾ ਹੀ ਹੈ,
ਮਨੀਸ਼, ਮਨੀਸ਼
ਇਹ shilu ਕੇ ਵਾਲਾ ਹੀ ਹੈ, ਇਹ ਮਨੀਸ਼ ਹੈ। ਬਾਬਿਆਂ ਦੇ ਦੋ ਪੁੱਤ kabaddi ਖੇਡਦੇ ਆ। ਇਹ ਪਰ ਕਹਿੰਦੇ ਰੇਡ ਪੈ ਰਹੀ ਹੈ shakarpur ਦੇ ਵਿਹੜੇ। ਆਓ ਕਹਿੰਦੇ ਜ਼ਿਲ੍ਹਾ ਜਲੰਧਰ ਮੇਰੇ ਮਿੱਤਰੋ, ਅੱਜ ਸੰਗਰੂਰ ਦੇ ਵਿੱਚ ਪੜਾਕੇ ਪੈਂਦੇ ਨੇ। ਆਓ ਕਹਿੰਦੇ ਮੇਸ਼ੀ ਭੱਜ ਗਿਆ, ਉਹ ਪੱਟੇ ਬਾਈ ਸ਼ਾਜੀ ਆ ਗਿਆ।
ਆਹ ਦੇਖਣੇ ਵਾਲਾ ਜੋਗੀ ਐਡਵੈਂਚਰ ਤੋਂ ਲਾਈਵ ਜੁੜਿਆ ਹੋਇਆ ਹੈ। ਕਹਿੰਦਾ ਵੀ ਮੁਬਾਰਕਬਾਦ ਆ ਸਾਰੇ ਭਰਾਵਾਂ ਨੂੰ, ਵੱਡੀ ਸਪੋਰਟ ਕੀਤੀ ਕਾਲੂ ਹੁਣਾਂ ਨੇ। ਪਰ ਸਾਹਮਣੇ shilu, shilu, shilu ਜੱਫਾ ਲਾ ਗਿਆ। ਦਰਸ਼ਕ ਉੱਠ ਖੜਦੇ ਆ, ਦਰਸ਼ਕ ਬੈਠ ਜਾਂਦੇ ਆ, ਦਰਸ਼ਕ ਸਵਾਦ ਲੈ ਜਾਂਦੇ ਆ। ਇੱਕ ਨੰਬਰ ਜਿਹੜਾ ਹੋਲਡ ਰੱਖਿਆ ਦਿਲਬਰ ਝੜੇਰ ਜੀ, ਗੁਲਜਾਰੀ ਮੂਨਕ ਜੀ, ਪਲੀਜ਼ ਜਲਦੀ ਦੇ ਨਾਲ ਉਸ ਨੰਬਰ ਦਾ ਫੈਸਲਾ ਉਹ ਕਰ ਦਿਓ, ਬੜੀ ਮਿਹਰਬਾਨੀ ਹੋਊਗੀ ਜਿਹੜਾ ਨੰਬਰ ਹੋਲਡ ਹੋਇਆ। ਆਓ ਹਰਖੋਲੀਆ ਮੇਸ਼ੀ ਅਮਰੀਕ।
ਆਓ ਸਾਹਮਣੇ ਹੁਸ਼ਿਆਰਪੁਰੀਆ kabaddi ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹ ਪਰ ਕਹਿੰਦੇ ਫੇਰ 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 ਉਹ Rajji Bhulan ਭੁੱਲਣ ਭੁੱਲਣ ਭੁੱਲਣ, ਉਹ ਬਹਿ ਗਏ ਭੰਗੜਾ ਪਾਣਾ ਭਰਾ ਬਣ ਗਏ, ਮੇਲਾ ਬਣ ਗਿਆ।
ਰੱਜੀ ਤੇ ਮੇਸ਼ੀ, ਰੱਜੀ ਤੇ ਮੇਸ਼ੀ, ਰੱਜੀ ਤੇ ਉਹ ਦੁਕਾਨ ਵਾਲਿਓ ਚੁੱਪ ਜੇ ਕਾਹਤੋਂ ਹੋ ਗਏ?
ਤੇ ਜਿਹੜੇ ਆ ਬੈਠੇ ਆ ਰੁਪਿੰਦਰ, ਇਹਨਾਂ ਨੂੰ ਵੀ ਪੁੱਛ ਲੈ ਬਹਿ ਕਾਹਤੋਂ ਗਏ ਆ, ਇਹ ਬਹਿ ਕਾਹਤੋਂ ਗਏ ਆ। ਆਓ ਸਾਹਮਣੇ ਵੇਲਾ ਕਹਿੰਦੇ ਦੁਕਾਨ ਪਿੰਡ ਦਾ ਚੱਲਦਾ, ਲੋਕਾਂ ਨੂੰ ਆਖਿਆ ਵੀ ਭਮੱਕੜ ਨਿਕਲਦੇ ਆ। ਅੱਜ ਕਹਿੰਦੇ ਉਹੀ ਤਰੀਕ, ਉਹੀ ਦਿਨ, ਉਹੀ ਟਾਈਮ, ਉਹੀ ਗਰਾਊਂਡ ਮੇਰੇ ਮਿੱਤਰੋ। ਇਧਰ ਕਹਿੰਦੇ ਸ਼ਾਜੀ
ਸ਼ਹਿਜ਼ਾਦ, ਸ਼ਹਿਜ਼ਾਦ ਗੁਲਜਾਰੀ ਜੀ, ਜਲਦੀ ਦੇ ਨਾਲ ਹੀ ਫੈਸਲਾ ਕਰ ਦਿਓ, ਬੜੀ ਮਿਹਰਬਾਨੀ ਹੋਊਗੀ। ਮੈਂ ਬੇਨਤੀ ਕਰਦਾ ਬਾਈ ਗੁਲਜਾਰੀ ਨੂੰ ਵੀ ਜਲਦੀ ਦੇ ਨਾਲ ਹੀ ਜਿਹੜਾ ਫੈਸਲਾ ਕਰ ਦਿਓ। ਪੰਜਾਬ ਟਾਈਗਰ ਸਪੋਰਟਸ ਕਲੱਬ ਦਾ ਧੰਨਵਾਦ। ਆਹ ਸਾਹਮਣੇ ਖੇਡ ਮੈਦਾਨ ਅੰਦਰ ਦਬੁਰਜੀ ਵਾਲਾ, ਇੱਕ ਪਾਸੇ ਘਾਂਗੇ ਵਾਲਾ, ਦੂਜੇ ਪਾਸੇ ਦਬੁਰਜੀ ਵਾਲਾ। ਯਾਰੀ ਵੀ ਪੱਕੀ ਹੈ, ਯਾਰੀ ਵੀ ਪੱਕੀ ਹੈ। ਆਹ ਸਾਹਮਣੇ ਇਸ ਵੇਲੇ ਘਾਂਗਾ, ਘਾਂਗਾ ਤੇ
ਉਹ ਦਬੁਰਜੀ ਵਾਲਿਆ ਭੰਗੜਾ ਭੁੰਗੜਾ ਪਾਣਾ, ਓਏ ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ ਜੇ ਨੱਚਣਾ ਪਏ।
ਹੁਣ ਨੱਚ ਲੈ, ਨੱਚਣਾ ਤੇ ਹੁਣ ਨੱਚ ਲੈ। ਉਹ ਦਰਸ਼ਕ ਵੀਰੋ ਖੁਸ਼ ਹੋ ਕੇ ਨਹੀਂ ਫਿਰ? ਮੇਲਾ ਬਣ ਗਿਆ, ਮੇਲਾ ਦੁਕਾਨ ਦਾ ਬਣ ਗਿਆ, ਮੇਲਾ ਦੁਕਾਨ ਦਾ। ਬਣੇ ਵੀ ਕਿਉਂ ਨਾ, ਬਿੱਟੂ ਨੇ ਸਾਰੀ ਉਮਰ ਲਾਈ ਹੈ kabaddi ਦੀ। ਬਿੱਟੂ ਨੇ ਮੇਰੇ ਵੀਰੋ ਜੇ ਜਿਉਇਆ ਤੇ ਦੁਨੀਆ ਲਈ ਜਿਉਇਆ, ਦੁਨੀਆ ਲਈ ਜਿਉਇਆ ਮੇਰੇ ਵੀਰੋ। ਆਓ ਦੁਨੀਆ ਸਲਾਮਾਂ ਕਰਦੀ ਹੈ, ਜਿੱਥੋਂ ਲੰਘੀ ਦਾ ਸਲਾਮਾਂ ਹੁੰਦੀਆਂ ਨੇ। ਦੁਕਾਨ ਵਾਲਿਆ ਵੇਖ ਲੈ, ਅੱਜ ਤੈਨੂੰ ਸਲਾਮਾਂ ਹੁੰਦੀਆਂ ਨੇ, ਅੱਜ ਤੈਨੂੰ ਦੁਨੀਆ ਪਿਆਰ ਕਰਨ ਵਾਲੀ ਪੁੱਜੀ ਹੋਈ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ kabaddi
ਆਓ kabaddi ਫੇਰ ਪੈ ਗਈ ਹੈ। ਜਿਹੜਾ ਹੋਲਡ ਵਾਲਾ ਨੰਬਰ ਸੀ ਉਹ ਰੇਡਰ ਨੂੰ ਦਿੱਤਾ ਗਿਆ।
ਦੀਪ ਨੂੰ ਦਿੱਤਾ ਗਿਆ ਜਿਹੜਾ ਹੋਲਡ ਵਾਲਾ ਨੰਬਰ ਸੀ, ਨੋਟ ਕਰ ਲਿਆ ਜਾਵੇ ਕਿਰਪਾ ਕਰਕੇ। ਆ ਵੀ ਨੰਬਰ ਰੇਡਰ ਦਾ ਰੁਪਿੰਦਰ ਬਾਈ ਦੇਖ ਸਾਹਮਣੇ।
ਸ਼ਾਜੀ ਸ਼ਾਜੀ ਉੱਡਣਾ ਸੱਪ kabaddi ਦਾ, ਫਰਿਆਦ ਦਾ ਵੀਰ ਆ ਗਿਆ ਕੌਡੀ। ਉੱਡਣਾ ਸੱਪ kabaddi ਦਾ, ਫਰਿਆਦ ਦਾ ਵੀਰ ਆ ਗਿਆ kabaddi. ਮਨਜੀਤ ਧਾਲੀਵਾਲ ਕਹਿੰਦਾ ਵੀ ਤਿੰਨ ਫਰਵਰੀ ਨੂੰ ਕੁਮਾਰ ਮਾਜਰੇ ਸੋਨਾਲੀਕਾ ਦੇਵਾਂਗੇ ਬੈਸਟਾਂ ਨੂੰ। ਆਓ ਸਾਹਮਣੇ ਮਨਜਿੰਦਰ ਬੇਕੋਣੀ ਸੱਦਾ ਦੇ ਰਿਹਾ, ਵੱਡੇ ਖਿਡਾਰੀ ਪੁੱਜਣਗੇ। ਆਓ ਸਾਹਮਣੇ ਵੇਖਣਾ ਵੀ ਚਾਰ ਨੇ ਗਿਆਰਾਂ ਦਰਸ਼ਕਾਂ ਲਈ ਕਹਿੰਦੇ ਲੱਕੀ ਡਰਾਵਾਂ ਦੇ ਵਿੱਚ ਸਾਈਕਲ ਹੋਣਗੇ। ਆਓ ਸਾਹਮਣੇ kabaddi, ਸ਼ਾਜੀ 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 ਨੰਬਰ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਸਿਰੇ ਦਾ ਮੈਚ ਪੈਂਹਠ ਕਿਲੋ ਅੱਗੇ ਬਾਹਠ ਕਿਲੋ। ਹੁਣ ਮੈਂ ਭੁੱਲ ਗਿਆ ਯਾਰ, ਮੇਰਾ ਦਿਮਾਗ ਇੱਧਰਲੇ ਪਾਸੇ ਹੈ। ਆਓ ਆ ਜਾਣ ਟੀਮਾਂ ਗਰਾਊਂਡ ਤੇ। ਦੱਸੀ ਲੱਡੂ ਕਾਲੇ ਕਿਹੜਾ ਆਪਣਾ ਬਾਹਠ ਕਿਲੋ, ਬਾਹਠ ਕਿਲੋ, ਪੈਂਹਠ ਕਿਲੋ,
ਜਿਹਦੇ ਜਿਹਦੇ ਮੈਚ ਰਹਿੰਦੇ ਉਹ ਸਾਰੇ ਹੀ ਆ ਜਾਓ। ਰੁਪਿੰਦਰ, ਜਿਹਦੇ ਜਿਹਦੇ ਰਹਿੰਦੇ ਆ ਜਾਓ, ਜਿਹਦਾ ਵੀ ਮੈਚ ਰਹਿੰਦਾ ਭਾਈ ਗਰਾਊਂਡ 'ਚ ਆ ਜਾਓ, ਹੱਥ ਬੰਨ ਕੇ।
ਪੈਂਹਠ ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਪੈਂਹਠ ਕਿਲੋ ਦੇ ਫਾਈਨਲ ਦੀਆਂ ਟੀਮਾਂ ਸ਼ਕਰਪੁਰੀਆ ਕਾਕਾ ਤੇ ਦਬੁਰਜੀ ਵਾਲਾ, ਦਬੁਰਜੀ ਵਾਲਾ ਨੰਬਰ ਲੈ ਗਿਆ। ਅਮਰੀਕਾ ਤੇ ਇੱਕ ਮਾਈਕ ਮੱਖਣ ਆ ਗਿਆ।
ਆਓ ਸਾਹਮਣੇ ਕਹਿੰਦੇ ਮੱਖਣ ਦੀ kabaddi ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਉਧਰ ਕਹਿੰਦੇ ਜੱਗੀ ਸ਼ਾਦੀ ਹਰੀ ਲੱਖੇ ਹੋਣੀ ਵੀਰ ਨੇ, ਨਾਲ ਕਹਿੰਦੇ ਮੰਗੂ ਹੋਣੀ ਵੱਡੇ ਭਰਾ। ਫਿਰ ਉਹ ਧੰਨਵਾਦ ਆ ਵੱਡੇ ਵੀਰਾਂ ਦਾ। ਤੇ ਦੀਪ ਢੰਡਿਆਲ ਕਹਿੰਦਾ ਰਸ਼ਮੀਤ ਨੂੰ ਅੱਜ ਇਕਵੰਜਾ ਹਜ਼ਾਰ।
ਇਕਵੰਜਾ ਹਜ਼ਾਰ ਰਸ਼ਮੀਤ ਦੇ ਲਈ ਮੇਰੇ ਵੀਰੋ ਦੀਪ ਢੰਡਿਆਲ ਸਾਡਾ ਵੀਰ ਹੈ ਆਸਟ੍ਰੇਲੀਆ ਤੋਂ, Makhan Makhi ਨੰਬਰ ਲੈ ਗਿਆ ਇਸ ਵੇਲੇ। ਤੇ ਨਾਲ ਇੱਕ ਲੱਖ ਰੁਪਇਆ ਸੇਵਾ ਸਿੰਘ ਜੀ ਰਹਿਣਾ ਸਟਾਰ ਆਟੋ ਬੱਡੀ ਵਾਲੇ, ਜਿਨ੍ਹਾਂ ਨੇ ਨਨਕਾਣਾ ਸਾਹਿਬ ਦੇ ਕੱਪ ਦਾ ਵੀ ਪਹਿਲਾ ਪ੍ਰਾਈਜ਼ ਸੱਤ ਲੱਖ ਦੇ ਰਹੇ। ਗੁਲਾਮ ਅਬਾਸ ਬੱਟ ਦਾ ਫੋਨ ਆਇਆ, ਕਹਿੰਦਾ ਭਾਈ ਦਾ ਧੰਨਵਾਦ ਕਰਦੇ ਹੋ। ਆਓ ਸਾਹਮਣੇ ਫਰਿਆਦ, ਆਹ ਮੇਲਾ ਬਣ ਗਿਆ ਅੱਜ। dugal ਵਾਲੇ ਦਾ ਮੇਲਾ ਤੁਸੀਂ ਬਣਾ ਦਿੱਤਾ ਹੈ, ਅੱਜ dugal ਵਾਲੇ ਦਾ ਮੇਲਾ ਸੰਗਤ ਨੇ ਬਣਾ ਦਿੱਤਾ ਹੈ, ਅੱਜ dugal ਵਾਲੇ ਦਾ ਮੇਲਾ ਉਹਨਾਂ ਸਹਿਯੋਗੀਆਂ ਨੇ ਬਣਾ ਦਿੱਤਾ ਹੈ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਵੱਡੇ ਸਹਿਯੋਗ ਪਾਏ ਨੇ। ਇੱਕ ਪਾਸੇ Rajji Bhulan ਮਾਰਦਾ ਧੱਕੇ, ਹੁਣ ਜੱਫਾ ਲੱਗੂ ਕਿ ਨਹੀਂ, ਗੱਲ ਸਮੇਂ ਨਹੀਂ, ਫੜਦਾ ਗੁੱਟ ਤੇ ਪੁਆਇੰਟ ਜਿਹੜਾ ਰੇਡਰ ਦਾ।
ਆਓ ਸਾਹਮਣੇ ਫਿਰ ਕਹਿੰਦੇ kabaddi ਪੈ ਰਹੀ ਹੈ ਕਿ ਅੱਲਾ ਨਾਲ ਕਰਦਾ ਗੱਲਾਂ, ਸੋਹਣੀ ਸਿਹਤ ਵੀ ਗੁੱਦੀ ਹੈ। ਉਹ ਜਿੱਥੇ ਜਾਂਦਾ ਲਲਤੋਂ ਵਾਲਿਆ ਸ਼ਾਜੀ ਸ਼ਾਜੀ ਹੁੰਦੀ ਹੈ, ਉਹ ਸ਼ਾਜੀ ਸ਼ਾਜੀ ਹੁੰਦੀ ਹੈ। ਉਹ ਸ਼ਾਜੀ ਕਹਿੰਦੇ ਇਸ ਵੇਲੇ ਫਿਰ kabaddi ਪਾਉਣ ਦੇ ਲਈ ਵਧਿਆ ਹੋਇਆ। ਸਾਹਮਣੇ ਕਹਿੰਦੇ Bahu Akbarpur ਦੀ ਕਹਿੰਦੇ ਟੀਮ ਹੈ, ਮੁੰਡੇ ਸ਼ੈਲੀ ਵਰਗੇ, ਉਹ ਵੱਡੇ ਮੱਲ ਕਹਿੰਦੇ ਮਨੀਸ਼ ਵਰਗੇ, ਉਹ ਪੱਟਾਂ ਦੇ ਥੱਪੀਆਂ ਵੱਜਦੀਆਂ। ਰੂਬੀ ਵਾਲਾ ਕਹਿੰਦਾ ਇੱਕ ਵਾਰੀ ਕਹਿ ਦੇ ਵੀ ਐਂ ਲੱਗਦਾ ਜਿਵੇਂ ਜੱਟ ਦੇ ਜ਼ਮੀਨ ਚੱਲਦੀ ਹੁੰਦੀ ਆ, ਸੱਜੇ ਖੱਬੇ ਉੱਤੇ ਥੱਲੇ।
ਔੜੇ ਆਈ ਆ, ਔੜੇ ਆਈ ਆ।
ਹੁਣੇ ਆਈ ਹੈ ਸ਼ੈਲੀ ਕਾਸ਼ੀਪੁਰੀਆ, ਦੀਪਕ ਦਾ ਮੇਰੇ ਵੀਰੋ ਪੇਂਡੂ ਦੀਪਕ ਵਧੀਆ ਖਿਡਾਰੀ। ਕੋਚ ਦੇਵੀ ਦਿਆਲ ਜੀ ਦਾ ਵੱਡਾ ਘਾਟਾ ਪਿਆ ਮੇਰੇ ਵੀਰੋ, ਪਿਛਲੇ ਦਿਨੀ ਸਾਥੋਂ ਸਦਾ ਲਈ ਵਿਛੜੇ ਹੈ। ਔਰ ਨੰਬਰ ਜਿਹੜਾ ਹੈ, ਜੇ ਜਾਫੀ ਦਾ ਤੇ ਮੈਚ ਸਮਾਪਤ ਹੈ, ਜੇ ਰੇਡਰ ਦਾ ਤੇ ਮੈਚ ਚੱਲੂਗਾ। ਅੱਜ ਹਿੰਮਤਪੁਰੇ ਵਾਲਾ ਸਾਡਾ ਯਾਰ ਤੋਤੀ ਹਿੰਮਤਪੁਰਾ, ਕਿਸਾਨ ਅੰਦੋਲਨ ਦਾ ਉਹ ਯੋਧਾ ਜਿਹੜਾ ਇੱਕ ਦਿਨ ਵੀ ਘਰੇ ਨਹੀਂ ਸੀ ਗਿਆ, ਉਹ ਇਸ ਦੁਨੀਆ ਨੂੰ ਛੱਡ ਗਿਆ। ਔਰ ਇੱਕ ਯਾਰ ਦਾ ਸਿਵਾ ਬਣਿਆ, ਦੂਜੇ ਯਾਰ ਦੀ ਬਿੱਲਿਆ ਯਾਦ ਬਣਾ ਰਿਹਾ, ਦਿਲ ਤੇ ਪੱਥਰ ਧਰਿਆ। ਆਓ ਸਾਹਮਣੇ ਵੇਖਦਾ ਵੀ ਇਸ ਵੇਲੇ ਖੇਡ ਮੈਦਾਨ ਅੰਦਰ ਪੁਆਇੰਟ ਜਿਹੜਾ ਰੇਡਰ ਦਾ ਹੈ, ਪੁਆਇੰਟ ਜਿਹੜਾ ਰੇਡਰ ਦਾ। ਮੈਚ ਸਮਾਪਤ, ਮੈਚ ਸਮਾਪਤ, ਮੈਚ ਸਮਾਪਤ, ਮੈਚ ਸਮਾਪਤ। ਵਧੀਆ ਲੱਗੀ kabaddi ਦਰਸ਼ਕ ਵੀਰਿਓ, ਮੈਚ ਸਮਾਪਤ। ਜੇਤੂ ਕੌਣ ਰਿਹਾ? ਗਿਆਰਾਂ ਨੰਬਰ ਨੇ shakarpur ਦੇ, ਸਾਢੇ ਪੰਦਰਾਂ ਨੰਬਰ ਨੇ Bahu Akbarpur ਦੇ ਮੇਰੇ ਵੀਰਿਓ। Gurwinder Ghanga ਦਾ ਔਰ ਨਾਲ Rajji Bhulan ਦਾ, Deep Daburji ਦਾ, shilu ਹੋਣਾ ਦਾ, ਸਾਰਿਆਂ ਦਾ, Meshi ਹੋਣਾ ਦਾ ਆਪਾਂ ਹੁਣੇ ਸਨਮਾਨ ਕਰ ਦਈਏ।